ਕਾਇਮ ਸਦਾ ਹੀ ਰੱਖੇ ਮਾਲਕ ਉੱਚੀਆਂ ਸ਼ਾਨਾਂ ਨੂੰ, SHO Manphul Singh ਦੇ ਪੁਲਿਸ ਜਵਾਨਾਂ ਨੂੰ। ਕਾਇਮ ਸਦਾ ਹੀ ਰੱਖੇ ਮਾਲਕ ਉੱਚੀਆਂ ਸ਼ਾਨਾਂ ਨੂੰ, SHO Manphul Singh ਦੇ ਪੁਲਿਸ ਜਵਾਨਾਂ ਨੂੰ।
कोई दौलत पे नाज करता है, कोई शोहरत पे नाज करता है, जिसे मिल जाए YoungsrerWelfareSociety का मेंबर बनने का, वो अपनी किस्मत पे नाज करता है।
ਔਰ ਭਾਜੀ ਨੇ ਇੱਕ ਮੇਰਾ ਗਾਣਾ ਰਿਕਾਰਡ ਕਰਾਇਆ ਸੀ, ਮਨਫੂਲ ਭਾਜੀ ਨੇ, ਪੁਲਿਸ ਮੋਹਾਲੀ ਦੀ। ਭਾਈ ਨੇ ਆਪ ਰਿਕਾਰਡ ਕਰਾਇਆ ਸੀ ਬੁਲਾ ਕੇ ਵੀ ਆਹ ਗਾਣਾ ਇੱਕ ਰਿਕਾਰਡ ਕਰ। ਉਹ ਸਾਡਾ ਗਾਣਾ ਕਰੋਨਾ 'ਚ ਭਾਈ ਨੇ ਰਿਲੀਜ਼ ਕਰਾਇਆ ਸੀ। ਉਹਦੀਆਂ ਦੋ ਲਾਈਨਾਂ ਭਾਜੀ ਲਈ ਡੈਡੀਕੇਟ ਕਰ ਦਿੰਦੇ ਆਪਾਂ। 24 ਘੰਟੇ ਲੋਕ ਸੇਵਾ ਵਿੱਚ ਹਾਜ਼ਰ ਰਹਿੰਦੀ ਏ, ਬਿਨਾਂ ਕਸੂਰੋਂ ਕਦੇ ਕਿਸੇ ਨੂੰ ਕੁਝ ਨਾ ਕਹਿੰਦੀ ਏ। 24 ਘੰਟੇ ਲੋਕ ਸੇਵਾ ਵਿੱਚ ਹਾਜ਼ਰ ਰਹਿੰਦੀ ਏ, ਬਿਨਾਂ ਕਸੂਰੋਂ ਕਦੇ ਕਿਸੇ ਨੂੰ ਕੁਝ ਨਾ ਕਹਿੰਦੀ ਏ। ਔਖੀ ਘੜੀ 'ਚ ਆ ਕੇ ਖੜਦੀ ਪੁਲਿਸ ਮੋਹਾਲੀ ਦੀ, ਲੋੜਵੰਦਾਂ ਦੀ ਸੇਵਾ ਕਰਦੀ ਪੁਲਿਸ ਮੋਹਾਲੀ ਦੀ, ਲੋੜਵੰਦਾਂ ਦੀ ਸੇਵਾ ਕਰਦੀ ਪੁਲਿਸ ਮੋਹਾਲੀ ਦੀ। ਕਾਇਮ ਸਦਾ ਹੀ ਰੱਖੇ ਮਾਲਕ ਉੱਚੀਆਂ ਸ਼ਾਨਾਂ ਨੂੰ, SHO Manphul Singh ਦੇ ਪੁਲਿਸ ਜਵਾਨਾਂ ਨੂੰ। ਕਾਇਮ ਸਦਾ ਹੀ ਰੱਖੇ ਮਾਲਕ ਉੱਚੀਆਂ ਸ਼ਾਨਾਂ ਨੂੰ, SHO Manphul Singh ਦੇ ਪੁਲਿਸ ਜਵਾਨਾਂ ਨੂੰ। ਭੱਟੀ ਭੜੀ ਵਾਲੇ ਨਾ ਡਰਦੀ ਪੁਲਿਸ ਮੋਹਾਲੀ ਦੀ, ਲੋੜਵੰਦਾਂ ਦੀ ਸੇਵਾ ਕਰਦੀ ਪੁਲਿਸ ਮੋਹਾਲੀ ਦੀ, ਲੋੜਵੰਦਾਂ ਦੀ ਸੇਵਾ ਕਰਦੀ ਪੁਲਿਸ ਮੋਹਾਲੀ ਦੀ।
ਅੱਜ ਸਾਡੀ ਸੁਸਾਇਟੀ ਲਈ ਬੜੇ ਮਾਣ ਦੀ ਗੱਲ ਹੈ ਜੀ, ਮਨਫੂਲ ਸਿੰਘ ਜੀ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਇਹ ਉਹ ਸਨਮਾਨਿਤ ਹੈ ਜਿਹੜੇ ਬਹੁਤ ਲੋਕਾਂ ਦੇ ਘੱਟ ਹਿੱਸੇ ਆਉਂਦਾ, ਕਿਉਂਕਿ 26 ਜਨਵਰੀ 2025 ਨੂੰ ਜਿਹੜਾ ਇਹਨੂੰ ਸਨਮਾਨਿਤ ਕੀਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਉਹ ਸਾਡੇ ਲਈ ਬੜੀ ਮਾਣ ਦੀ ਗੱਲ ਹੈ। ਇਸ ਕਰਕੇ ਸਾਡੇ ਸੁਸਾਇਟੀ ਦੇ ਪ੍ਰਧਾਨ ਜੀ ਨੇ ਸੋਚਿਆ, ਬਾਕੀ ਮੈਂਬਰ ਨੇ ਸੋਚਿਆ ਵੀ ਕਿਉਂ ਨਾ ਅਸੀਂ ਮਨਫੂਲ ਜੀ ਨੂੰ ਸਨਮਾਨਿਤ ਕਰੀਏ। ਅੱਜ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡੀ ਬਾਡੀ ਦੇ ਮੈਂਬਰ ਵੀ ਨੇ, ਉਹਨਾਂ ਨੇ ਸਾਨੂੰ ਜੁਆਇਨ ਕੀਤਾ। ਅਸੀਂ ਆਪਣੀ ਸੁਸਾਇਟੀ ਵੱਲੋਂ ਅੱਜ ਇਹਨੂੰ ਸਨਮਾਨਿਤ ਕਰ ਰਹੇ ਹਾਂ ਔਰ ਰੱਬ ਅੱਗੇ ਦੁਆ ਕਰਦੇ ਹਾਂ ਕਿ ਦਿਨ ਦੁੱਗਣੀ ਰਾਤ ਚੌਗੁਣੀ ਉੱਨਤੀ ਕਰਦੇ, ਇੱਦਾਂ ਹੀ ਅੱਗੇ ਵਧਦੇ ਰਹਿਣ। Thank you.
Society ਦਾ ਨਾਮ ਦੱਸ ਦਿਓ ਸਰ।
ਸਾਡੀ ਸੁਸਾਇਟੀ YoungsrerWelfareSociety, ਜਿਹੜੇ ਹੁਣ ਪਿੱਛੇ 5 ਜਨਵਰੀ ਨੂੰ ਬਹੁਤ ਵੱਡਾ ਫੰਕਸ਼ਨ ਕਰਾ ਕੇ ਹਟੀ ਹੈ, ਉਹਦੇ ਪ੍ਰਧਾਨ ਜੀ ਇੱਧਰ ਨਿਤੇਸ਼ ਜੀ ਖੜ੍ਹੇ ਨੇ। ਇਹਨਾਂ ਦਾ ਉਪਰਾਲਾ ਜੀ, ਇਹ ਸਾਰਾ ਜਿੰਨਾ ਵੀ ਇਹ ਉਪਰਾਲਾ ਅੱਜ ਸਨਮਾਨਿਤ ਕਰਨ ਦਾ, ਇਹਦਾ ਸਾਰਾ ਹਿੱਸਾ ਜਿਹੜਾ ਸਾਰਾ ਸ਼ੇਅਰ ਆ, ਉਹ ਪ੍ਰਧਾਨ ਜੀ ਦੇ ਹਿੱਸੇ ਜਾਂਦਾ।
ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਹਾਂਜੀ, ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਤੇ ਖੁਸ਼ੀ ਵਾਲੀ ਗੱਲ ਹੈ ਕਿ YoungsrerWelfareSociety ਦੇ ਸਾਰੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬ, ਪ੍ਰਧਾਨ ਜੀ, ਵਿਜ ਸਾਹਿਬ, ਸਾਰਿਆਂ ਨੇ ਮੈਨੂੰ ਇੱਥੇ ਬੁਲਾ ਕੇ ਜੋ ਮਾਣ ਸਨਮਾਨ ਦਿੱਤਾ, ਮੈਂ ਆਪਣੇ ਲਈ ਬੜੇ ਮਾਣ ਦੀ ਗੱਲ ਸਮਝਦਾ ਹਾਂ ਤੇ ਮੈਂ ਜ਼ਿੰਦਗੀ ਭਰ ਇਹਨਾਂ ਦਾ ਰਿਣੀ ਵੀ ਰਵਾਂਗਾ ਕਿ ਮੈਨੂੰ ਇਹਨਾਂ ਨੇ ਇੰਨਾ ਮਾਣ ਸਨਮਾਨ ਦਿੱਤਾ।
ਤੇ ਤੁਸੀਂ ਚੇਅਰਮੈਨ ਸਾਹਿਬ ਦੀ ਗੱਲ ਨਾਲ ਕਿੰਨਾ ਕੁ ਸਹਿਮਤ ਹੋ, ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਕਿ ਅੱਜ ਦੇ ਟਾਈਮ 'ਚ ਸਰਕਾਰੀ ਜੌਬ 'ਚ ਵਧੀਆ ਆਫੀਸਰ ਨੂੰ ਕੰਮ ਕਰਨਾ ਇੰਨਾ ਸੌਖਾ ਨਹੀਂ ਹੈ, ਤੇ ਉਸ ਤੋਂ ਬਾਅਦ ਜੇ ਕੰਮ ਕਰਕੇ ਮੈਡਲ ਲੈਣਾ ਤੋਂ ਵੱਡੀ ਗੱਲ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਸ ਤਰ੍ਹਾਂ ਦੇਖੋ ਜੀ, ਮੈਂ ਤਾਂ ਹਮੇਸ਼ਾ ਮਤਲਬ ਕੰਮ 'ਤੇ ਹੀ ਵਿਸ਼ਵਾਸ ਕੀਤਾ। ਚੇਅਰਮੈਨ ਸਾਹਿਬ ਨੇ ਜੋ ਕਿਹਾ, ਮਤਲਬ ਉਸ 'ਤੇ ਮੈਂ ਆਪਣੀ, ਤੁਸੀਂ ਜਿੱਦਾਂ ਤੁਹਾਨੂੰ ਕੋਈ ਕੰਮ ਟਾਸਕ ਮਿਲਦਾ, ਉਸ ਨੂੰ ਦਿਲ ਲਗਾ ਕੇ ਆਪਣੀ ਮਿਹਨਤ ਕਰਦੇ ਰਹੋ ਤੇ ਆਪਣੇ ਇਹ ਜਦੋਂ ਤੁਸੀਂ ਕੋਈ ਚੰਗਾ ਕੰਮ ਕਰੋਗੇ ਤੇ ਤੁਹਾਨੂੰ ਅਫਸਰ ਵੱਲੋਂ ਉਹਦਾ ਆਪਣੇ ਸਨਮਾਨ ਜ਼ਰੂਰ ਮਿਲੇਗਾ।
ਤੇ ਸੀਆਈਏ ਤੁਸੀਂ ਸਰ ਰੋਪੜ ਇੰਚਾਰਜ ਲੱਗੇ ਹੋ, ਤੁਸੀਂ ਕਿਹਾ ਕਿ ਉੱਥੇ ਬਹੁਤ ਸਾਰੇ ਕੇਸ ਪੈਂਡਿੰਗ ਪਏ ਸੀ ਜਿਨ੍ਹਾਂ ਨੂੰ ਸੋਲਵ ਕੀਤਾ ਹੈ, ਟ੍ਰੇਸ ਕਰਵਾਇਆ। ਬਾਕੀ ਥਾਵਾਂ ਤੇ ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਹੋ? ਤੁਸੀਂ ਮੋਹਾਲੀ 'ਚ ਵੀ ਰਹੇ ਹੋ, ਉੱਥੇ ਦਾ ਕੀ ਪੋਜੀਸ਼ਨ ਦੇਖਦੇ ਹੋ?
ਦੇਖੋ, ਮੈਂ ਜਿੱਥੇ ਜਿੱਥੇ ਰਿਹਾ ਤਕਰੀਬਨ ਉੱਥੇ ਆਪਰੇਸ਼ਨ ਸੈੱਲ 'ਚ ਵੀ ਸੀ, ਤੁਸੀਂ ਆਉਂਦੇ ਰਹੇ ਹੋ ਨਾ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ 'ਚ, ਉੱਥੇ ਵੀ 1.5 ਸਾਲ ਰਿਹਾ। ਉੱਥੇ ਵੀ ਤਕਰੀਬਨ ਜਿੰਨੇ ਵੀ ਕੋਈ ਕੇਸ ਹੋਏ ਆ ਤੇ ਹੁਣ ਸੀਆਈਏ ਸਟਾਫ ਦੇ ਵਿੱਚ ਸਾਡੇ ਉੱਥੇ ਰੋਪੜ 'ਚ ਵੀ ਹੋਏ ਆ ਤੇ ਮੋਹਾਲੀ ਜਦੋਂ ਮੈਂ ਐਸਐਚਓ ਸੀਗਾ, ਕੋਈ ਜਿਹੜੀ ਵੀ ਗੱਲਬਾਤ ਕੋਈ ਹੁੰਦੀ ਸੀ, ਵਾਰਦਾਤ ਹੁੰਦੀ ਸੀ ਕੋਈ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਸੀ ਵੀ ਇਹਨੂੰ ਜਲਦੀ ਤੋਂ ਜਲਦੀ ਸਿਰੇ ਚਾੜ੍ਹੀਏ। ਤੇ ਹੁਣ ਰੋਪੜ ਦੇ ਵਿੱਚ ਜਿੰਨੇ ਵੀ ਤਕਰੀਬਨ ਕੇਸ ਹੋਏ ਆ, ਕੋਈ ਅਸੀਂ 72 ਘੰਟੇ ਦੇ ਵਿੱਚ, ਕੋਈ ਅਸੀਂ 2-3 ਦਿਨਾਂ ਦੇ ਵਿੱਚ ਟ੍ਰੇਸ ਕਰ।
ਤੇ ਇਸ ਸੁਸਾਇਟੀ ਬਾਰੇ ਸਰ ਕੀ ਕਹਿਣਾ ਚਾਹੋਗੇ? ਇਹਦੇ ਕਾਰਜ ਨੂੰ ਦੇਖਦੇ ਹੋਏ ਕੀ ਕਹਿਣਾ ਹੋਗਾ?
ਸੁਸਾਇਟੀ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ ਤੇ ਜਿੰਨੇ ਵੀ ਇਹਨਾਂ ਦੇ ਮੈਂਬਰ ਸਾਹਿਬਾਨ ਨੇ, ਸਾਰੇ ਤਨ ਮਨ ਧਨ ਦੇ ਨਾਲ ਇਸ ਸੁਸਾਇਟੀ ਨਾਲ ਜੁੜੇ ਹਨ। ਪਿੱਛੇ ਜਿਹੇ ਹੁਣ ਇਹਨਾਂ ਨੇ ਬਾਲਾ ਜੀ ਦਾ, ਭਗਵਾਨ ਜੀ ਦਾ ਪ੍ਰੋਗਰਾਮ ਵੀ ਕਰਵਾਇਆ ਸੀ, ਸੁੰਦਰਕਾਂਡ ਦਾ ਪਾਠ ਕਰਵਾਇਆ ਸੀਗਾ। ਮਤਲਬ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹ ਸੁਸਾਇਟੀ ਦਿਨ ਰਾਤ ਦੁੱਗਣੀ ਤੇ ਚੌਗੁਣੀ ਤਰੱਕੀ ਕਰੇ। ਹਾਂਜੀ।
YoungsrerWelfareSociety Mohali registered society ਹੈ ਜੀ। ਪਿਛਲੇ 25 ਸਾਲ ਤੋਂ ਆਪਾਂ ਮੋਹਾਲੀ ਦੇ ਵਿੱਚ ਕੀ ਪੂਰੇ ਪੰਜਾਬ 'ਚ ਹੀ ਕੰਮ ਕਰ ਰਹੇ ਹਾਂ, ਸੋਸ਼ਲ ਵਰਕ ਹੋਵੇ ਜਾਂ ਰਿਲੀਜੀਅਸ ਵਰਕ ਹੋਵੇ। ਇਹ ਜਿਹੜਾ ਅੱਜ ਦਾ ਜਿਹੜਾ ਖਾਸ ਫੰਕਸ਼ਨ ਸੀਗਾ, ਅੱਜ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਸਾਡੀ ਸੁਸਾਇਟੀ ਦੇ ਇੱਕ ਸੀਨੀਅਰ ਮੈਂਬਰ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਐਜ਼ ਅ ਇੰਸਪੈਕਟਰ ਕੰਮ ਕਰ ਰਹੇ ਆ, ਇਸ ਟਾਈਮ ਉਹ ਸੀਆਈਏ ਰੋਪੜ ਵਜੋਂ ਆਪਣੀ ਡਿਊਟੀ ਨਿਭਾ ਰਹੇ ਆ। ਉਹਨਾਂ ਨੂੰ ਪਿੱਛੇ 26 ਜਨਵਰੀ ਨੂੰ ਬਹੁਤ ਅੱਛੀਆਂ ਸੇਵਾਵਾਂ ਦੇਣ ਕਰਕੇ, ਮਤਲਬ ਕਿ ਆਪਣੀ ਡਿਊਟੀ, ਬਹੁਤ ਅੱਛੀ ਡਿਊਟੀ ਦੇਣ ਕਰਕੇ ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਨੇ ਸਪੈਸ਼ਲੀ ਉਚੇਚੇ ਤੌਰ ਤੇ ਉਹਨਾਂ ਨੂੰ 26 ਜਨਵਰੀ ਦਾ ਅਵਾਰਡ ਦਿੱਤਾ। ਉਹਦੀ ਖੁਸ਼ੀ ਮਨਾਉਣ ਵਾਸਤੇ ਤੇ ਅੱਜ ਆਪਣੀ ਸੁਸਾਇਟੀ ਵੱਲੋਂ ਅਸੀਂ ਉਹਨਾਂ ਨੂੰ ਫੇਰ ਆਪਣੀ ਸੁਸਾਇਟੀ ਵੱਲੋਂ 26 ਜਨਵਰੀ ਤੇ ਸਨਮਾਨ ਪ੍ਰਾਪਤ ਹੋਣ ਦੇ ਕਾਰਨ ਅਸੀਂ ਆਪਣੀ ਸੁਸਾਇਟੀ ਵੱਲੋਂ ਉਹਨਾਂ ਨੂੰ ਅੱਜ ਇੱਕ ਸਨਮਾਨ, ਇੱਕ ਮੋਮੈਂਟੋ ਭੇਂਟ ਕੀਤਾ ਤਾਂ ਕਿ ਉਹ ਅੱਗੇ ਤੋਂ ਵੀ ਅੱਛੇ ਅੱਛੇ ਕੰਮ ਕਰਨ। ਤੇ ਅਸੀਂ ਰੱਬ ਅੱਗੇ ਹੀ ਪ੍ਰਾਰਥਨਾ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕੀਤਾ।